ਸੰਗਰੂਰ ਦੇ ਪਿੰਡ ਦੇਲਾ ਸੀਹਾ 'ਚ ਸਥਿਤੀ ਉਸ ਵੇਲੇ ਤਣਾਅਪੂਰਨ ਬਣ ਗਈ, ਜਦ ਸੱਸ ਸਹੁਰੇ ਨੇ ਆਪਣੀ ਵਿਧਵਾ ਨੂੰਹ ਤੇ ਉਸ ਦੇ ਪਰਿਵਾਰ ਉੱਤੇ ਘਰ ਤੇ ਕਬਜ਼ਾ ਕਰਨ ਦੇ ਦੋਸ਼ ਲਗਾਏ, ਜਦਕਿ ਪੁਲਿਸ ਦੀ ਕਾਰਵਾਈ ਦੌਰਾਨ ਪਿੰਡ ਦੇ ਲੋਕ ਨੂੰਹ ਦੇ ਸਮਰਥਨ ਵਿੱਚ ਖੜ ਗਏ, ਜਿਸ ਕਾਰਨ ਪਿੰਡ ਦੇ ਲੋਕਾਂ ਦੀ ਪੁਲਿਸ ਨਾਲ ਹੀ ਝੜਪ ਹੋ ਗਈ ਅਤੇ ਜਦੋਂ ਪੁਲਿਸ ਕੁਝ ਲੋਕਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਣ ਲੱਗੀ ਤਾਂ ਲੋਕਾਂ ਨੇ ਐਸਐਚਓ ਅਤੇ ਡੀਐਸਪੀ ਦੀ ਗੱਡੀਆਂ ਨੂੰ ਹੀ ਰੋਡ ਤੇ ਟਰਾਲੀਆਂ ਲਗਾ ਕੇ ਰੋਕ ਲਿਆ ਤੇ ਗ੍ਰਿਫਤਾਰ ਕੀਤੇ ਲੋਕਾਂ ਨੂੰ ਛੁਡਵਾ ਲਿਆ।
ਇਹ ਜੀ ਮਾਮਲਾ ਜਿਹੜੀ ਹੈ ਗਗਨਦੀਪ ਕੌਰ ਹੈ, ਵਾਈਫ ਆਫ ਲੇਟ ਲਖਵਿੰਦਰ ਸਿੰਘ, ਜੋ ਗੁਰਚਰਨ ਸਿੰਘ ਦੀ ਨੂੰਹ ਹੈ। ਇਹਦੇ ਘਰ ਵਾਲੇ ਦੀ ਜਿਹੜੀ ਹੈ ਮੌਤ ਹੋ ਗਈ ਸੀ ਕਾਫੀ ਸਾਲ ਪਹਿਲਾਂ ਔਰ ਇਹਦੇ ਦੋ ਬੇਟੀਆਂ ਨੇ। ਸੋ ਇਹ ਜਿਹੜੀ ਹੈ ਪਹਿਲਾਂ ਇਸ ਦੇ ਜਿਹੜੇ ਸਹੁਰੇ ਪਰਿਵਾਰ ਨੇ ਹੈ, ਇਹਨੂੰ ਘਰੋਂ ਕੱਢਤਾ। ਜਦੋਂ ਘਰੋਂ ਕੱਢਿਆ ਤਾਂ ਪਿੰਡ ਦੀ ਪੰਚਾਇਤ ਨੇ, ਮੌਜੂਦ ਬੰਦਿਆਂ ਨੇ ਜਾ ਕੇ ਜਿਹੜਾ ਇਹਨਾਂ ਨਾਲ ਪਰਿਵਾਰ ਨਾਲ ਗੱਲਬਾਤ ਕਰਕੇ ਉਹ ਲੜਕੀ ਨੂੰ ਜਿਹੜਾ ਹੈ ਬਿਠਾਤਾ ਘਰ ਦੇ ਵਿੱਚ ਲਿਆ ਕੇ। ਉਸ ਤੋਂ ਬਾਅਦ ਹਾਂਜੀ ਫਿਰ ਉਹਦੇ ਵਿੱਚ ਕੀ ਹੋਇਆ, ਇਹ ਕਹਿੰਦੇ ਵੀ ਇਸ ਦਾ ਜਿਹੜਾ ਮੀਟਰ ਹੈ ਵੱਖਰਾ ਲਵਾ ਦਿਓ, ਤਾਂ ਉਹਦਾ ਵੱਖਰਾ ਮੀਟਰ ਲਾ ਕੇ ਜਿਹੜਾ ਉਹਨੂੰ ਬਿਠਾਇਆ ਗਿਆ। ਤੇ ਉਸ ਦਿਨ 2 ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਐਸਐਚਓ ਨੇ ਬੁਲਾਇਆ ਉੱਥੇ, ਇਹ ਤੇ ਇੱਕ ਤਾਂ ਪਰਚਾ ਦਿੱਤਾ ਤੇ ਚੱਕ ਕੇ ਉਹਨੇ ਜਿਹੜਾ ਹੈ, ਇਹਨੂੰ ਘਰੋਂ ਕਢਾਤਾ ਤੇ ਜਿੰਦੇ ਲਾਤੇ। ਤੇ ਉਸ ਤੋਂ ਬਾਅਦ ਪਿੰਡ ਨੇ ਫੇਰ ਇਕੱਠੇ ਹੋ ਕੇ ਮਤਲਬ ਜਿਹੜਾ ਹੈ ਉਸ ਲੜਕੀ ਨੂੰ ਜਿਹੜਾ ਉਹਦੇ ਘਰ ਦੇ ਵਿੱਚ ਬਿਠਾਤਾ ਔਰ ਪੁਲਿਸ ਨੇ ਆ ਕੇ ਜਿਹੜਾ ਹੈ ਆ ਕੇ ਤੇ ਅਤਿਆਚਾਰ ਕੀਤਾ ਔਰ ਲੋਕਾਂ ਦੇ ਨਾਲ ਜਿਹੜੀ ਹੈ ਬਦਸਲੂਕੀ ਕੀਤੀ। ਇਹ ਮਾਮਲਾ।
ਕਿੰਨਾ ਕੁ ਵਾਧਾ, ਜਿਵੇਂ ਦੇਖਿਆ ਗੱਡੀਆਂ ਘੇਰੀਆਂ ਗਈਆਂ ਲੋਕਾਂ ਵੱਲੋਂ, ਇੰਨਾ ਵਾਧਾ ਵੱਧ ਕਿਉਂ ਗਿਆ ਕਿ ਆਖਰ ਇੱਕ ਪਰਿਵਾਰ ਦਾ ਮਾਮਲਾ ਸੀ?
ਇਹ ਦੇਖੋ ਜੀ, ਗੱਲ ਇਹ ਹੈ ਵੀ ਐਡੀ ਵੱਡੀ ਗੱਲ ਨਹੀਂ ਸੀ ਜਿੱਡੀ ਇਹ ਪੁਲਿਸ ਨੇ ਬਣਾਤੀ, ਕਿਉਂਕਿ ਪਹਿਲਾਂ ਡੀਐਸਪੀ ਸਾਹਿਬ ਆਪ ਆ ਕੇ ਚਲੇ ਗਏ ਸੀ। ਬਾਅਦ ਦੇ ਵਿੱਚ ਇਹਨਾਂ ਨੇ ਇੱਕ ਦਹਿਸ਼ਤ ਪਾਉਣ ਵਾਲੀ ਗੱਲ ਜਿਹੜੀ ਕੀਤੀ ਹੈ, ਉਹ ਰਾਤ ਨੂੰ ਆ ਕੇ ਮਤਲਬ ਹਨੇਰੇ ਆ ਕੇ।
ਤੇ ਕਦੇ ਮੈਨੂੰ ਭੇਜ ਦਿੰਦੇ ਨੇ ਜੀ। ਪਹਿਲਾਂ ਤੋਂ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਮੈਂ ਆਪਦੇ ਘਰੇ ਬਸਾਂ ਜੀ। ਇਹ ਮੈਨੂੰ ਕਦੇ ਭੇਜ ਦਿੰਦੇ ਨੇ ਜੀ, ਕਦੇ ਰੱਖ ਲੈਂਦੇ ਨੇ, ਕਦੇ ਭੇਜ ਦਿੰਦੇ ਨੇ। ਹੁਣ ਜੀ ਮੈਂ 1 ਸਾਲ ਦੀ ਇੱਥੇ ਰਹਿਣ ਵਾਸਤੇ ਮੇਰੀ ਸੱਸ ਦੇ ਕੋਲ ਆਈ ਜੀ। ਮੇਰੀ ਸੱਸ ਨੇ ਮੈਨੂੰ ਆਖਿਆ, ਕਹਿੰਦੀ ਵੀ ਤੂੰ ਅੱਡ, ਸਰਪੰਚ ਸਾਹਿਬ ਨੂੰ ਕਿਹਾ ਜਾ ਕੇ ਵੀ ਮੈਂ ਨਾਲ ਨਹੀਂ ਰੱਖਦੀ ਇਹਨੂੰ, ਇਹਨੂੰ ਦੋ ਕਮਰਿਆਂ 'ਚ ਅੱਡ ਬਿਠਾ ਦਿਓ। ਇਹਨਾਂ ਦੀ ਸਹਿਮਤੀ ਨਾਲ ਮੀਟਰ ਲੱਗ ਗਿਆ ਜੀ, ਸਹਿਮਤੀ ਨਾਲ ਮੈਨੂੰ ਬਿਠਾਇਆ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਜੀ ਹੁਣ ਮੇਰੇ ਤੇ ਪਰਚਾ ਦਰਜ, ਮੈਨੂੰ ਤਾਂ ਜੀ ਪੁਲਿਸ ਨੇ ਉੱਥੇ ਬੁਲਾ ਲਿਆ ਥਾਣੇ 'ਚ, ਉੱਥੇ ਅਸੀਂ ਵਗ ਗਏ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਥਾਣੇ 'ਚ ਬਿਠਾ ਲਿਆ ਜੀ। ਇੱਥੇ ਐਸਐਚਓ ਸਾਹਿਬ ਨੇ ਪੈਸੇ ਪੂਸੇ ਲੈ ਕੇ ਜੀ ਮੇਰੇ ਕਮਰਿਆਂ ਨੂੰ ਜਿੰਦੇ ਲਵਾਤੇ ਜੀ। ਐਸਐਚਓ ਦੇ ਖੜਿਆਂ ਤੋਂ ਮੇਰੇ ਸੱਸ ਸਹੁਰੇ ਨੇ, ਮੇਰੇ ਨਣਦ ਨੇ, ਨਣਦੋਈਏ ਨੇ ਜੀ ਤੇ ਉਹਨਾਂ ਦੇ ਬੇਟੇ ਨੇ, ਨਣਦ ਦੇ ਨੇ, ਉਹਨਾਂ ਨੇ ਜੀ ਮੇਰਾ ਇੱਥੋਂ ਜਿੰਦੇ ਲਾ ਕੇ ਮੇਰੇ ਬੱਚੀ ਦੇ ਪ੍ਰੂਫ, ਮੇਰੇ ਗਹਿਣੇ ਗੱਟੇ, ਜੋ ਸਮਾਨ ਸੀ ਮੇਰਾ ਸਾਰਾ ਅੰਦਰੇ ਜ਼ਬਤ ਕਰ ਲਿਆ।
ਕੱਲ੍ਹ ਜਦੋਂ ਗਗਨਦੀਪ ਕੌਰ ਨੇ ਆਪਣੇ ਉਹਦੇ ਕਮਰੇ ਦੇ ਵਿੱਚ ਕੁਝ ਬੰਦਿਆਂ ਨੂੰ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹਦੇ ਸਹੁਰਾ ਸਾਹਿਬ ਦੇ ਬਿਆਨ ਤੇ ਤੇ 307, 427, 148, 49 ਜਿਹੜੀਆਂ ਪੁਰਾਣੀਆਂ ਆਈਪੀਸੀ ਦੀਆਂ ਸੈਕਸ਼ਨਾਂ ਨੇ, ਉਹਨਾਂ ਦੇ ਤਹਿਤ ਐਫਆਈਆਰ ਨੰਬਰ 175 ਦਰਜ ਰਜਿਸਟਰ ਕੱਲ੍ਹ ਕੀਤੀ ਸੀ। ਉਸੇ ਤਫਤੀਸ਼ 'ਚ ਜਦੋਂ ਪੁਲਿਸ ਮੁਲਾਜ਼ਮ ਉੱਥੇ ਪਾਰਟੀ ਗਈ ਹੈ ਤਾਂ ਉੱਥੇ ਪਿੰਡ ਵਾਲਿਆਂ ਨੇ, ਜੋ ਕਿ ਉਸ ਲੜਕੀ ਦੀ, ਗਗਨਦੀਪ ਕੌਰ ਦੀ ਹਮਾਇਤ ਕਰਦੀ ਸੀ ਸਾਰੀ ਪੰਚਾਇਤ, ਜਾਂ ਕੁਝ ਹੋਰ ਉੱਥੇ ਆਏ ਹੋਏ ਸੀ, ਲਾਗੇ ਕੋਈ ਬਿੱਲਾ ਹੈਗਾ ਜਿਹੜਾ ਸਰਪੰਚ ਹੈ ਚੂਲੜ ਕਲਾਂ ਦਾ, ਉਹ ਵੀ ਉੱਥੇ ਮੌਜੂਦ ਸੀ। ਉਹਨਾਂ ਨਾਲ ਪੁਲਿਸ ਦੀ ਤਕਰਾਰਬਾਜ਼ੀ ਹੋਈ, ਜਿੱਥੇ ਇੱਕ ਮੁਲਾਜ਼ਮ ਦੀ ਪੱਗ ਲਾਹੀ ਗਈ ਤੇ ਇੱਕ ਉਸ ਦੀ ਵਰਦੀ ਨੂੰ ਵੀ ਹੱਥ ਪਾਇਆ। ਫਿਰ ਉਸ ਮੁਲਾਜ਼ਮ ਗੁਰਤੇਜ ਸਿੰਘ ਦੇ ਬਿਆਨ ਤੇ 353, 186 ਤਹਿਤ ਐਫਆਈਆਰ ਨੰਬਰ 176 ਦਰਜ ਰਜਿਸਟਰ ਕੀਤੀ ਗਈ ਸੀ। ਕੱਲ੍ਹ ਜਿਹੜਾ ਇਹ ਵਕੂਆ ਹੋਇਆ, ਇਹਦੀਆਂ ਦੋ ਐਫਆਈਆਰ ਦਰਜ ਹੋਈਆਂ ਨੇ।
ਕੋਈ ਅਰੈਸਟ ਵੀ ਹੋਈ ਹੈ ਇਹਦੇ 'ਚ?
ਇੱਕ ਇਹਦੇ ਵਿੱਚ ਅਰੈਸਟ ਹੋਈ ਹੈ ਜੀ, ਸਤੀਸ਼ ਕੁਮਾਰ ਦੀ।
ਪਿੰਡ ਵਾਸੀ ਇਕੱਠੇ ਹੋ ਕੇ ਆਏ ਸੀ, ਕਿਸਾਨ ਜਥੇਬੰਦੀਆਂ ਆਈਆਂ ਸੀਗੀਆਂ ਇੱਥੇ ਧਰਨਾ ਲਾਉਣ ਲਈ, ਉਹ 'ਤੇ ਕੋਈ ਗੱਲਬਾਤ?
ਉਹ ਅੱਜ ਸਾਰਾ ਦੋਨਾਂ ਜਿਹੜੀ ਇਹ ਪੰਚਾਇਤ ਦੀ ਗਗਨਦੀਪ ਕੌਰ ਵੱਲੋਂ ਆਈ ਸੀ, ਸਾਰੀ ਪੰਚਾਇਤ ਆਈ ਸੀ, ਯੂਨੀਅਨ ਵਾਲੇ ਆਏ ਸੀ ਨੁਮਾਇੰਦੇ, ਉਹਨਾਂ ਦਾ ਪੱਖ ਸੁਣਿਆ ਗਿਆ। ਉਹਨਾਂ ਦੀ ਜਿੰਨੀ ਵੀ ਗੱਲਬਾਤ ਉਹਨਾਂ ਨੇ ਦੱਸੀ ਹੈ ਵੀ ਜਿੱਥੇ ਜਿੱਥੇ ਉਹ ਲੜਕੀ ਨਾਲ ਧੱਕਾ ਹੋਇਆ, ਉਹ ਸਾਰਾ ਪੱਖ ਵਿਚਾਰਿਆ ਜਾਊਗਾ ਤੇ ਕੋਸ਼ਿਸ਼ ਕੀਤੀ ਜਾਊਗੀ ਲਾਅ ਮੁਤਾਬਕ ਉਸ ਲੜਕੀ ਨੂੰ ਵੀ ਇਨਸਾਫ ਦਿੱਤਾ ਜਾਵੇ, ਕਿਉਂਕਿ ਹਜੇ ਜ਼ਮੀਨ ਦਾ ਕੇਸ ਤਾਂ ਉਸ ਦਾ ਪੈਂਡਿੰਗ ਹੈ, ਜਿਹੜਾ ਸਟੇ ਹੋਇਆ ਹੋਇਆ, ਉਹ ਸਾਰੀ ਜ਼ਮੀਨ ਤੇ ਉਸ ਲੜਕੀ ਨੇ ਸਟੇ ਲਵਾ ਦਿੱਤੀ ਸੀ, ਪਰ ਉਹਦਾ ਘਰ ਸੰਬੰਧੀ ਵੀ ਜੋ ਵੀ ਉਹਦਾ ਬਣਦਾ ਰਾਈਟ ਹੈ, ਜੋ ਵੀ ਲਾਅਫੁਲ ਤਰੀਕੇ ਨਾਲ ਹੋਊਗਾ, ਉਹ ਉਹਨੂੰ ਦਵਾਇਆ ਜਾਊਗਾ।